A, triple M A, ਇੱਥੋਂ ਤੱਕ ਕਿ P H D, NET clear ਅਧਿਆਪਕ ਸਾਹਿਬਾਨ ਵੀ ਹਨ। ਸਾਡੇ ਅਧਿਆਪਕ ਸਾਹਿਬਾਨ ਵੱਖ-ਵੱਖ ਟੈਸਟਾਂ ਦੇ ਵਿੱਚ ਚੌਥੇ, ਪੰਜਵੇਂ ਰੈਂਕ ਹਾਸਲ ਕਰਦੇ ਹੋਏ ਮੋਹਰੀ ਅਧਿਆਪਕਾਂ ਦੇ ਵਿੱਚ ਸ਼ਾਮਲ ਹਨ। ਆਧੁਨਿਕ ਅਧਿਆਪਨ ਵਿਧੀਆਂ, ਜਿਵੇਂ ਕਿ ਪਹਿਲਾਂ ਦੱਸਿਆ ਗਿਆ ਕਿ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਇਹਨਾਂ ਪੀਐਮ ਸ਼੍ਰੀ ਸਕੂਲਾਂ ਵਿੱਚ ਕੀਤਾ ਗਿਆ ਹੈ, ਜਿਸ ਵਿੱਚ ਕਿ ਨਵੀਆਂ ਸਿੱਖਿਆ ਦੇ ਤਰੀਕੇ, ਪੱਧਤੀਆਂ ਵਰਤੇ ਜਾ ਰਹੇ ਹਨ, ਜਿਸ ਦੇ ਵਿੱਚ ਕਿ ਅਸੀਂ ਐਮੀਨੈਂਟ ਐਕਸਪਰਟਸ ਨੂੰ ਬੁਲਾਇਆ। ਹੁਣ ਤੱਕ ਇਸ ਸਕੂਲ ਦੇ ਵਿੱਚ ਘੱਟੋ ਘੱਟ ਬਾਰਾਂ ਐਕਸਪਰਟਸ ਪਿਛਲੇ ਦੋ ਮਹੀਨੇ ਵਿੱਚ ਆ ਚੁੱਕੇ ਹਨ, ਜੋ ਕਿ ਰਾਸ਼ਟਰੀ ਪੱਧਰ ਦੇ ਹਨ। ਪਹਿਲਾ ਅਤੇ ਤੀਜਾ ਸ਼ਨੀਵਾਰ ਬੈਗਲੈਸ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ, ਜਿਸ ਦੇ ਵਿੱਚ ਕਿ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਪੜ੍ਹਾਈ ਦੇ ਨਾਲ-ਨਾਲ ਸੰਗੀਤ ਦੀ ਸਿੱਖਿਆ, ਡਾਂਸ ਦੀ ਸਿੱਖਿਆ, ਲਲਿਤ ਕਲਾਵਾਂ ਦੀ ਸਿੱਖਿਆ, ਬੋਲਣ ਦੀ ਸਿੱਖਿਆ, ਕਮਿਊਨੀਕੇਸ਼ਨ ਸਕਿੱਲ ਦੀ ਫ੍ਰੀ ਸਿੱਖਿਆ ਅਤੇ ਉਸ ਦੇ ਨਾਲ-ਨਾਲ ਉਹਨਾਂ ਨੂੰ ਅਸੀਂ ਫਾਈਨ ਆਰਟਸ ਦੀ ਸਿੱਖਿਆ ਵੀ ਦਿੱਤੀ, ਜਿਸ 'ਚ ਕਿ ਵਿਦਿਆਰਥੀਆਂ ਨੂੰ ਫ੍ਰੀ ਕਿੱਟਾਂ, ਫ੍ਰੀ ਸਮਾਨ, ਰਿਫਰੈਸ਼ਮੈਂਟ ਪੀਐਮ ਸ਼੍ਰੀ ਸਕੀਮ ਦੇ ਤਹਿਤ ਦਿੱਤਾ ਗਿਆ। ਵਿਦਿਆਰਥੀ ਅਤੇ ਮਾਪੇ ਇਸ ਗੱਲ ਦੇ ਗਵਾਹ ਹਨ ਕਿ ਸਕੂਲ ਦਾ ਸਟਾਫ ਦਿਨ ਰਾਤ ਮਿਹਨਤ ਕਰਦਾ ਹੈ ਅਤੇ ਸਟਾਫ ਅਤੇ ਸਰਕਾਰ ਦੇ ਸਹਿਯੋਗ ਨਾਲ ਸਾਨੂੰ ਇਹ ਦੱਸਦੇ ਹੋਏ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਸ਼ਾਇਦ ਕਿਸੇ ਪ੍ਰਾਈਵੇਟ ਸਕੂਲ 'ਚ ਵੀ ਇਹ ਸੰਭਵ ਨਾ ਹੋਵੇ। ਸਾਡੇ ਅਠਾਰਾਂ ਕਲਾਸਰੂਮ ਹਨ ਅਤੇ ਅਠਾਰਾਂ ਦੇ ਅਠਾਰਾਂ ਸਮਾਰਟ ਰੂਮ ਹਨ, ਜਿਨ੍ਹਾਂ ਵਿੱਚ ਕਿ ਐਲ ਈ ਡੀ ਅਤੇ ਪ੍ਰੋਜੈਕਟਰ ਲੱਗੇ ਹੋਏ ਹਨ। ਇਸ ਤੋਂ ਬਿਨਾਂ ਮੁਫਤ ਯੋਗਾ ਦੀ ਕੋਚਿੰਗ ਸਾਡੇ ਸਕੂਲ ਵਿੱਚ ਦਿੱਤੀ ਜਾਵੇਗੀ, ਉਹ ਫੰਡ ਵੀ ਆ ਚੁੱਕੇ ਹਨ ਅਤੇ ਸਕੂਲ ਵਿੱਚ ਮੁਫਤ ਕਾਉਂਸਲਿੰਗ ਦੀਆਂ ਸਿੱਖਿਆਵਾਂ। ਸਾਨੂੰ ਪਤਾ ਹੈ ਕਿ ਮਨੋਵਿਗਿਆਨਿਕ ਸਮੱਸਿਆ ਅੱਜ ਹਰ ਤੀਜੇ ਇਨਸਾਨ ਨੂੰ ਉਦਾਸੀ ਹੈ, ਦੁੱਖ ਹੈ, ਪਰੇਸ਼ਾਨੀ ਹੈ। ਬੱਚੇ ਇਹਨਾਂ ਪਰੇਸ਼ਾਨੀਆਂ ਨਾਲ ਨਾ ਜੂਝਣ, ਇਸ ਲਈ ਸਰਕਾਰ ਵੱਲੋਂ ਸਾਈਕੋਮੈਟ੍ਰਿਕ ਟੈਸਟ ਕਰਾ ਕੇ ਉਹਨਾਂ ਨੂੰ ਕੈਰੀਅਰ ਸਿਖਲਾਈ ਤਾਂ ਦਿੱਤੀ ਹੀ ਜਾ ਰਹੀ ਹੈ, ਨਾਲ ਨਾਲ ਸੈਲਦੀਪ ਕੌਰ ਸਾਡੇ ਕੋਲ ਇੱਕ ਕਾਉਂਸਲਰ ਦੇ ਤੌਰ ਤੇ ਪੂਰਾ ਸਾਲ ਮੌਜੂਦ ਰਹਿਣਗੇ, ਜਿਹੜੇ ਕਿ ਵਿਦਿਆਰਥੀਆਂ ਨੂੰ ਮਨੋਵਿਗਿਆਨਿਕ ਸਿੱਖਿਆ ਵੀ ਦੇਣਗੇ। ਮੈਂ ਬੇਨਤੀ ਕਰਾਂਗੀ ਸੈਲਦੀਪ ਕੌਰ ਜੀ ਇੱਕ ਵਾਰ ਖੜੇ ਹੋ ਕੇ ਸਾਰਿਆਂ ਦੇ ਰੂਬਰੂ ਹੋ ਜਾਣ। ਸਾਡੇ ਕਾਉਂਸਲਰ ਸਾਡੇ ਦਰਮਿਆਨ ਮੌਜੂਦ ਹਨ, ਜੋ ਕਿ ਪਟਿਆਲਾ ਤੋਂ ਹਨ। ਅਸੀਂ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵਿੱਚ ਆਉਣਾ ਸਵੀਕਾਰ ਕੀਤਾ। ਇਸ ਤੋਂ ਬਿਨਾਂ ਮਾਨਸਿਕ ਸਿਹਤ ਦੇ ਨਾਲ ਨਾਲ ਸਰੀਰਕ ਸਿਹਤ ਵਧੀਆ ਰੱਖਣ ਲਈ ਬਿਲਕੁਲ ਫ੍ਰੀ ਸਿਹਤ ਕੈਂਪ ਲਾਏ ਗਏ ਹਨ। ਇੱਥੋਂ ਤੱਕ ਕਿ ਜਿਹੜੇ ਵਿਦਿਆਰਥੀ ਅੱਗੇ ਰੈਫਰ ਹੋਏ ਹਨ, ਜੇ ਉਹਨਾਂ ਦਾ ਕੋਈ ਇਲਾਜ ਦਾ ਖਰਚਾ ਵੀ ਹੋਵੇਗਾ ਤਾਂ ਵੀ ਪੀਐਮ ਸ਼੍ਰੀ ਸਕੀਮ ਤਹਿਤ ਸਕੂਲ ਵਿੱਚੋਂ ਹੀ ਦਿੱਤਾ ਜਾਵੇਗਾ। ਇਸ।